ਲੈ ਬਾਈ।
ਨਵਜੋਤ, ਬਟਨ ਤਾਂ ਲਾ।
ਓਮ ਤਤਸੁ ਦੇਵ ਦੇਵਤਾय ਨਮਸਤਸਮੈ।
ਚਿੰਤਪੁਰਨ ਵਾਲੀ ਮਾਤਾ ਦਾ।
ਬੋਲ ਸਾਚੇ ਦਰਬਾਰ ਕੀ ਜੈ। ਹੈਲੋ ਗਾਇਸ, ਤੁਹਾਡਾ ਸਵਾਗਤ ਆ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਸੋ ਅੱਜ ਆਪਾਂ ਚੱਲੇ ਆ ਮੋਗੇ। ਮੋਗੇ ਵੀ ਮਾਤਾ ਦੀਆਂ ਜੋਤਾਂ ਆਈਆਂ ਹੋਈਆਂ ਬਹੁਤ ਜ਼ਿਆਦਾ, 11 ਜੋਤਾਂ ਕਹਿੰਦੇ ਆ। ਤੇ ਅੱਜ ਆਪਾਂ ਉੱਥੇ ਹੀ ਚੱਲੇ ਆ ਅੰਜੂ ਆਂਟੀ ਦੇ ਨਾਲ। ਨਵਜੋਤ, ਬਟਨ ਤਾਂ ਲਾ ਲਾ ਓਏ। ਮਿੰਟ ਮਾਰਿਆ ਭੱਜਣ ਨੂੰ ਹਨਾ।
ਆਈ ਬਸ ਲਪੇਟਾ ਮਾਰ ਪੱਗ ਨੂੰ ਇੱਕ ਵਾਰ।
ਹੁਣ ਪਹਿਲਾਂ ਆਪਾਂ ਅੰਜੂ ਆਂਟੀ ਕੇ ਘਰੇ ਜਾਂਦੇ ਆ ਤੇ ਉੱਥੋਂ ਜਾਵਾਂਗੇ ਗੱਡੀ 'ਚ। ਪੱਖਾ ਛੱਡ, ਗਰਮੀ ਬੜੀ ਆ।
ਮੈਂ ਉਹਦੀ ਗੱਡੀ 'ਚ ਨੌ ਜਣੇ ਬੈਠੇ ਆ ਹੁਣ।
ਹਾਏ, ਗਰਮੀ ਬੜੀ ਆ।
ਕਿਵੇਂ ਆ? ਮੈਂ ਜੱਦੀ ਵੇਖੀ ਆ।
ਸਤਿ ਸ਼੍ਰੀ ਅਕਾਲ।
ਬਹੁਤ ਸੋਹਣਾ ਹੋਇਆ।
ਭੂਆ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ।
ਇੱਕ ਤੁਹਾਡੇ ਕੱਪੜਿਆਂ ਦੇ ਵਿੱਚ ਲੱਭ ਗਏ।
ਅੱਛਾ, ਬਹੁਤ ਸੋਹਣਾ ਤਿਆਰ ਹੋਇਆ। ਤੇ ਥੋੜੀ ਜਿਹੀ ਲੰਬੀ ਕਿਸੇ ਦੀ ਹੋ ਗਈ ਤਾਂ ਬੱਚੇ ਪਾ ਵੀ ਲੈਂਦੇ ਆ।
ਅੱਛਾ, ਥੋੜੀ ਲੰਬੀ ਬਣਾ ਦੂੰਗੀ।
ਜੇ ਕਿਸੇ ਦੀ।
ਹਾਂ, ਹਾਂ, ਹਾਂ।
ਸਾਰਿਆਂ ਦੀ, ਜਿਹਦੀ ਜਿਹਦੀ ਲੰਬੀ ਹੋ ਸਕਦੀ ਲੰਬੀ ਵਾਲੀ, ਬੱਚੇ ਅੱਜ ਕੱਲ੍ਹ ਐਸਾ।
ਕਈ ਲੰਬੀਆਂ ਹੁੰਦੀਆਂ ਨਾ ਕੁੜੀਆਂ।
ਹਾਂਜੀ ਹਾਂਜੀ।
ਆ ਆਪਣੇ 10 ਰੁਪਏ ਦੇ ਅਸੀਂ ਟੋਟੇ ਲਿਆਂਦੇ, ਦੇਖ ਲੈ, 10 10 ਦੇ 10।
ਹੈਂ? ਲੈ ਦੇਖਿਆ।
12 ਜਾਣੇ ਬੈਠੇ ਗੱਡੀ 'ਚ।
ਆਪਣਾ ਮੁੰਡਾ ਕਿਵੇਂ ਠੀਕ।
ਜੈ ਮਾਤਾ ਦੀ। ਜੈਕਾਰਾ ਸ਼ੇਰਾਂ ਵਾਲੀ ਮਾਤਾ ਦਾ।
ਜੈ ਸਾਚੇ ਦਰਬਾਰ ਕੀ ਜੈ।
ਚਿੰਤਪੁਰਨ ਵਾਲੀ ਮਾਤਾ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਸਹੀ ਗੱਲ ਆ, ਮਾਤਾ ਨੇ ਸਾਰਿਆਂ ਨੂੰ ਬਿਠਾ
ਮਾਤਾ ਨੇ ਸਾਰਿਆਂ ਨੂੰ।
ਉਹ ਮੈਂ ਜਵਾਬ ਦੇ ਹੀ ਨਹੀਂ ਸਕਦਾ ਪੂਰੀ।
ਸਹੀ ਗੱਲ ਐ, ਅਸੀਂ ਵੀ ਮੈਨੂੰ ਵੀ ਆਈ ਹੁੰਦਾ ਨਾ, ਮੈਂ ਆਪ ਆਉਂਦੀ ਰਹਿ ਜਾ।
ਸੁਣ ਲਿਆ ਹੁੰਦਾ ਕਿ ਸਹੀ ਗੱਲ।
ਨਹੀਂ, ਸਹੀ ਗੱਲ, ਮੈਨੂੰ ਆਈ ਹੁੰਦਾ ਮੈਂ ਰਹਿ ਪੂ, ਕੋਈ ਨਹੀਂ ਹਨਾ।
ਮੈਂ ਚੱਲਿਆ ਵਾ ਉਹਨਾਂ ਨਾਲ, ਨਹੀਂ ਨਹੀਂ ਕਹਿੰਦਾ ਮੈਂ ਲੈ ਕੇ ਜਾਣਾ।
ਨਹੀਂ ਨਹੀਂ, ਫਿਰ ਲੈ ਗਿਆ ਨਾ, ਤੈਨੂੰ ਛੱਡ ਕੇ ਨਹੀਂ ਨਾ ਗਿਆ।
ਆਪਣੇ ਲਈ ਚ ਤਾਂ ਇੰਨੇ ਬੈਠੇ ਨਹੀਂ ਜਾਣੇ।
ਹੋਰ। ਕਿੱਥੇ ਲਾਉਣੀਆਂ ਨੇ?
ਉੱਧਰ ਲਾ ਦੋ, ਸਾਈਡ ਤੇ।
ਹਾਂ, ਬਹਿ ਕੋਈ ਨਹੀਂ, ਬਹਿਣਾ।
ਹੈਨਾ।
2 ਮਿੰਟ ਬਹਿ ਜਾ ਫਿਰ। ਅੱਛਾ।
ਆਇਆ ਆਇਆ, ਟੀਨਾ ਇੱਥੇ ਹੀ ਆ।
ਨਹੀਂ ਨਹੀਂ, ਠੀਕ ਆ ਫਿਰ।
ਹੱਥ ਧੋ ਲੈ।
ਇਹਦੇ ਵਿੱਚ ਰੱਖ, ਇਹਦੇ ਵਿੱਚ ਰੱਖ ਲਓ।
ਅੰਮੀ, ਫੜਿਓ।
ਬਣਾ ਲਈ, ਸਾਰਿਆਂ ਦੀ ਬਣਾ ਲਈ। ਹੁਣ ਤਾਂ ਇੱਕ ਇੱਕ ਜੀ ਆਉਣਾ ਚਾਹੀਦਾ ਨਾ ਵਿੱਚ।
ਹੱਥ।
ਇੱਕ ਆਪਾਂ ਇੱਕ ਵੱਡੀ ਸਾਰੀ ਫੋਟੋ ਪਾ ਲਾਂਗੇ ਸਾਰਿਆਂ ਨੂੰ YouTube ਤੇ।
ਕੀ ਲਿਖਿਆ? ਜੈ ਮਾਤਾ ਦੀ।
ਆਹ ਪਾਕਿਸਤਾਨ ਤੋਂ ਜੋਤ ਆਈਆਂ ਨੇ।
ਪਾਕਿਸਤਾਨ।
ਹਾਂ, ਇਹ ਪਾਕਿਸਤਾਨ ਤੋਂ ਦਰਸ਼ਨ ਲੈ ਕੇ
ਇਹ ਆ ਵੀ।
ਇਹਨਾਂ ਤੋਂ ਪੁੱਛ ਲਾ ਨਾਲੇ।
ਗੱਡੀ ਚ ਤਾਂ ਪੱਲਣ ਚ ਬੰਦ
ਕਿੰਨੇ ਸੋਹਣੇ ਲੱਗਦੇ ਨਾ।
ਇਹ ਤਾਂ ਵੈਸ਼ਨੋ ਦੇਵੀ ਦਾ ਲੱਗਦਾ।
ਹੂੰ।
ਇਹ ਦੱਸ ਸਕਦੇ ਵੀ ਇਹ ਕਿਉਂ ਕਿਵੇਂ ਵੀ ਮੁਫਤ ਵੀ ਇਹ ਕੀ ਕੀ ਚੀਜ਼ ਹੈ?
ਫੜੋ।
ਹਾਂ।
ਮੈਂ ਦੱਸਦੀ ਤੁਹਾਨੂੰ, ਮੈਂ ਦੱਸਦੀ ਹਾਂ।
ਇਹ ਵੈਸ਼ਨੋ ਮਾਤਾ ਦੇ, ਵੈਸ਼ਨੋ ਦੇਵੀ ਦਾ ਦਰਬਾਰ।
ਵੈਸ਼ਨੋ ਦੇਵੀ ਮਾਤਾ ਦਾ ਮੰਦਿਰ ਹੈ ਇਹ। ਮਾਤਾ ਕਾਲੀ, ਮਹਾਕਾਲੀ, ਮਹਾ ਸਰਸਵਤੀ, ਮਹਾਲਕਸ਼ਮੀ, ਤਿੰਨ ਤਿੰਨ ਇਹ ਪਿੰਡੀਆਂ ਕਹਿੰਦੇ ਇਹਨਾਂ ਨੂੰ।
ਅੱਛਾ ਅੱਛਾ।
ਹਾਂਜੀ, ਇਹ ਵੈਸ਼ਨੋ ਮਾਤਾ ਦੇ ਇਹੀ ਆ ਮਤਲਬ ਦਰਸ਼ਨ ਹੁੰਦੇ ਤਿੰਨ ਪਿੰਡੀਆਂ ਦੇ, ਪਿੰਡੀ ਰੂਪ ਚ ਸਥਾਪਿਤ ਹੈ। ਪਹਿਲੀ ਵਾਰੀ ਦਰਸ਼ਨ ਕੀਤੇ? ਤੁਹਾਨੂੰ ਮੈਂ ਪਰਸ ਫੜਾ ਦੇਵਾਂ। ਮੈਨੂੰ ਵੀ ਵੀਡੀਓ ਭੇਜ ਦੇ।
ਉੱਥੇ ਪਾ ਦੇ ਨੈਟ।
ਨੈਟ ਤੇ ਤੈਨੂੰ ਪਤਾ ਨਹੀਂ, ਮੈਨੂੰ ਭੇਜ ਦੀ ਨਾ, ਮੈਂ ਵੀ ਸਟੇਟਸ ਲਾ ਲੂੰ।
ਅੱਛਾ, ਸਟੇਟਸ।
ਠੀਕ।
ਠੀਕ।
ਨਾ ਵੀ ਮੈਨੂੰ ਕੱਲ ਵਾਲੀ ਵੀ ਰਹਿ ਗਿਆ।
ਗਾਇਜ਼, ਮੱਥਾ ਆਪਾਂ ਟੇਕ ਲਿਆ ਵਾ, ਦਰਸ਼ਨ ਕਰ ਲਏ ਸਾਰੀਆਂ ਜੋਤਾਂ ਦੇ। ਤੇ ਹੁਣ ਆਪਾਂ ਪਾਣੀ ਪੀ ਕੇ ਇਸ ਵਲੌਗ ਦਾ ਆਪਾਂ ਇੱਥੇ ਐਂਡ ਕਰਦੇ ਹਾਂ। I hope ਜੇ ਤੁਹਾਨੂੰ ਸਾਡਾ ਵਧੀਆ ਲੱਗਿਆ ਹੋਵੇ ਵਲੌਗ, ਲਾਈਕ, ਸਬਸਕ੍ਰਾਈਬ, ਸ਼ੇਅਰ ਕਰਕੇ ਜ਼ਰੂਰ ਜਾਣਾ। ਮਿਲਦੇ ਹਾਂ ਅਗਲੇ ਵਲੌਗ ਦੇ ਵਿੱਚ। Thanks for watching, bye. ਇਸ ਕਰਕੇ ਹੁਣ ਆਪਾਂ ਖਾਵਾਂਗੇ। ਹੈ ਨਹੀਂ ਲੰਗਰ, ਚਾਹ ਹੈ ਨਹੀਂ ਆਪਣੇ ਘਰ ਮਾ। ਮੈਂ ਤਾਂ ਰੀਸਟਾਰਟ ਕੀਤਾ ਵਲੌਗ। ਚਲੋ ਫਿਰ ਐਂਡ ਕਰਦੇ ਹਾਂ ਆਪਾਂ ਇੱਥੇ।